ਅਕਸਰ ਇਹ ਖਬਰਾਂ ਆਉਂਦੀਆਂ ਸੀ ਕਿ ਪੰਜਾਬੀਆਂ ਦੇ ਪਾਸਪੋਰਟ ਜ਼ਬਤ ਕਰ ਲਏ ਗਏ ਆ, ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਉਹਨਾਂ ਦੇ ਪਾਸਪੋਰਟ ਵਾਪਸ ਨਹੀਂ ਦਿੱਤੇ ਜਾ ਰਹੇ। ਜੇਕਰ ਉਹ ਆਪਣੇ ਹੱਕਾਂ ਦੀ ਗੱਲ ਕਰਦੇ ਆ ਤਾਂ ਉਹਨਾਂ ਦੇ ਉੱਤੇ ਝੂਠੇ ਦੋਸ਼ ਲਾ ਕੇ ਜੇਲ੍ਹਾਂ ਦੇ ਵਿੱਚ ਸੁੱਟਵਾ ਦਿੱਤੇ ਗਏ ਆ। ਉਹ ਵਤਨ ਵਾਪਸ ਪਰਤਣਾ ਚਾਹੁੰਦੇ ਆ, ਪਰ ਉਹਨਾਂ ਨੂੰ ਵਾਪਸ ਆਉਣ ਦੀ ਇਜਾਜ਼ਤ ਨਹੀਂ। ਉਹਨਾਂ ਨੂੰ ਸਿਰਫ ਰੋਟੀ ਮਿਲਦੀ ਆ, ਉਹ ਵੀ ਕਦੇ-ਕਦੇ ਮਿਲਦੀ ਆ। ਉਹਨਾਂ ਨੂੰ ਬੰਦੂਆ ਮਜ਼ਦੂਰ ਬਣਾ ਕੇ ਰੱਖਿਆ ਗਿਆ। ਜਿਨ੍ਹਾਂ ਦੇ ਕੋਲੇ ਉਹ ਕੰਮ ਕਰਦੇ ਆ, ਉਹਨਾਂ ਦੇ ਵੱਲੋਂ ਇਹਨਾਂ ਦੇ ਮਨੁੱਖੀ ਅਧਿਕਾਰਾਂ ਦਾ ਘਾਣ ਕਰ ਦਿੱਤਾ ਗਿਆ। ਪਰ ਹੁਣ ਇਹਨਾਂ ਗੱਲਾਂ ਦੇ ਉੱਤੇ ਕਾਟਾ ਫਿਰ ਗਿਆ, ਕਿਉਂਕਿ ਜਿਹੜਾ ਕਾਨੂੰਨ ਉੱਨੀ ਸੌ ਪੰਜਾਹ ਸੱਠ ਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਮਜ਼ਦੂਰ ਬੁਲਾ ਕੇ ਉਹਨਾਂ ਦੇ ਕੋਲੋਂ ਵੱਧ ਤੋਂ ਵੱਧ ਕੰਮ ਲਓ ਤੇ ਘੱਟ ਤੋਂ ਘੱਟ ਪੈਸਿਆਂ ਦੇ ਵਿੱਚ ਵੱਧ ਤੋਂ ਵੱਧ ਕੰਮ ਲਓ, ਜਿਹੜਾ ਉਦੋਂ ਕਾਨੂੰਨ ਸੀ Saudi Arab ਦੇ ਵਿੱਚ, ਹੁਣ ਉਹਦੇ ਉੱਤੇ ਕਾਟਾ ਫੇਰ ਦਿੱਤਾ ਗਿਆ ਉੱਥੋਂ ਦੇ ਪ੍ਰਿੰਸ ਦੇ ਵੱਲੋਂ। Saudi Arab ਦੇ ਵਿੱਚ ਉੱਨੀ ਸੌ ਪੰਜਾਹ ਸੱਠ ਦੇ ਦਹਾਕੇ ਦੇ ਵਿੱਚ ਕਫਾਲਾ ਸਿਸਟਮ ਸ਼ੁਰੂ ਕੀਤਾ ਗਿਆ ਸੀ। ਇਹਦੇ ਤਹਿਤ ਕੀ ਆ, ਕਫਾਲਾ ਸਿਸਟਮ ਕੀ ਆ? ਇੱਕ ਕਫੀਲ ਆ। ਕਫੀਲ ਕੌਣ ਆ? ਜਿਹੜਾ ਕਿ ਸਪਾਂਸਰ ਕਰਦਾ, ਜਿਹਦੀ ਕੰਪਨੀ ਆ, ਜਿਹਨੂੰ ਕਾਮਿਆਂ ਦੀ ਲੋੜ ਆ, ਜਿਹੜਾ ਕਿ ਤੁਹਾਨੂੰ ਬੁਲਾਉਂਦਾ। ਉਹਦੇ ਕੋਲੇ ਅਧਿਕਾਰ ਹੁੰਦੇ ਸੀ ਕਿ ਤੁਹਾਨੂੰ ਬੁਲਾ ਕੇ ਉਹ, ਭਾਵੇਂ ਤੁਸੀਂ ਭਾਰਤੀ ਹੋ, ਭਾਵੇਂ ਪੰਜਾਬ ਦੇ ਹੋ, ਭਾਵੇਂ ਕਿਸੇ ਹੋਰ ਹਿੱਸੇ ਦੇ ਹੋ, ਭਾਵੇਂ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚੋਂ ਗਏ ਹੋਏ ਹੋ, ਉਹ ਤੁਹਾਡਾ ਪਾਸਪੋਰਟ ਜ਼ਬਤ ਕਰ ਲੈਂਦਾ ਸੀ, ਕਿਉਂਕਿ ਉਹਦੇ ਕੋਲੇ ਅਧਿਕਾਰ ਸੀ। ਉਹ ਤੁਹਾਡੇ ਨਾਲ ਕੀਤੇ ਗਏ ਕਰਾਰ ਦੇ ਮੁਤਾਬਕ ਨਹੀਂ ਸੀ ਤਨਖਾਹ ਦਿੰਦਾ, ਉਹ ਤੁਹਾਡੇ ਨਾਲ ਕੀਤੇ ਹੋਏ ਵਾਅਦੇ ਦੇ ਉੱਤੇ ਖਰਾ ਨਹੀਂ ਸੀ ਉਤਰਦਾ। ਜੇ ਤੁਸੀਂ ਉਹਦੇ ਅੱਤਿਆਚਾਰਾਂ ਤੋਂ ਅੱਕ ਕੇ ਵਾਪਸ ਆਉਣਾ ਚਾਹੁੰਦੇ ਸੀ ਆਪਣੇ ਵਤਨ ਦੇ ਵਿੱਚ, ਤਾਂ ਤੁਹਾਨੂੰ ਬਿਲਕੁਲ ਇਜਾਜ਼ਤ ਨਹੀਂ ਸੀ। ਜੇ ਤੁਸੀਂ ਉਹਦੇ ਕੋਲੋਂ ਕੰਮ ਛੱਡ ਕੇ ਕਿਸੇ ਹੋਰ ਕੋਲੇ ਕੰਮ ਕਰਨਾ ਚਾਹੁੰਦੇ ਹੋ, ਤੁਹਾਨੂੰ ਇਹ ਅਧਿਕਾਰ ਨਹੀਂ ਸੀ, ਜਿਹਦੇ ਕਰਕੇ Saudi Arab ਦੀ ਸਾਖ ਦੇ ਉੱਤੇ ਬਹੁਤ ਵੱਡੇ ਸਵਾਲ ਸਮੇਂ-ਸਮੇਂ ਤੇ ਖੜੇ ਹੋਏ। ਤੇ ਇਹਨਾਂ ਹੀ ਸਵਾਲਾਂ ਦੇ ਕਰਕੇ ਜਦੋਂ ਲੰਮੇ ਸਮੇਂ ਤੋਂ ਘੁੰਮਣ ਘੇਰੀਆਂ ਪਈਆਂ, ਤਾਂ ਹੁਣ ਉੱਥੋਂ ਦੇ ਪ੍ਰਿੰਸ ਦੇ ਵੱਲੋਂ ਭਵਿੱਖ ਦੇ ਵਿਜ਼ਨ ਦੇ ਲਈ ਇਸ ਸਿਸਟਮ ਦੇ ਉੱਤੇ, ਕਫਾਲਾ ਸਿਸਟਮ ਦੇ ਉੱਤੇ ਕਾਟਾ ਫੇਰ ਦਿੱਤਾ ਗਿਆ। ਹੁਣ ਬਹੁਤ ਵਾਰ ਪੰਜਾਬੀ ਇਹ ਗੱਲ ਕਹਿੰਦੇ ਆ ਕਿ ਭਾਈ ਸਾਡਾ Saudi Arab ਦੇ ਵਿੱਚ ਨੁਕਸਾਨ ਹੋਇਆ, ਅਸੀਂ ਉੱਥੇ ਗਏ, ਉੱਥੇ ਸਾਡੇ ਨਾਲ ਆਹ ਆਹ ਅੱਤਿਆਚਾਰੀ ਰੂਪ ਦੇ ਵਿੱਚ ਹੋਇਆ। ਕਈ ਵਾਰ ਮਸਲਾ ਹੱਲ ਵੀ ਹੋਇਆ, ਬਹੁਤੀ ਵਾਰ ਮਸਲਾ ਹੱਲ ਨਹੀਂ ਵੀ ਹੋਇਆ। ਕਈ ਵਾਰ ਉੱਥੋਂ ਖਬਰਾਂ ਆਈਆਂ ਜੀ ਕਿ ਉਹਨਾਂ ਪ੍ਰਵਾਸੀ ਮਜ਼ਦੂਰਾਂ ਦੀ ਦੁੱਖ ਤੇ ਭੁੱਖ ਦੇ ਕਰਕੇ ਮੌਤ ਵੀ ਹੋਈ ਆ। ਪਰ ਅਸੀਂ ਇਹ ਵੀ ਜਾਣਦੇ ਹਾਂ ਕਿ ਖਾੜੀ ਦੇਸ਼ਾਂ ਦਾ ਵੀ ਪੰਜਾਬ ਤੇ ਸਮੁੱਚੇ ਦੇਸ਼ ਦੇ ਅਰਥਚਾਰੇ ਦੇ ਵਿੱਚ ਵੱਡਾ ਯੋਗਦਾਨ ਆ। ਜੇਕਰ ਸਾਡੇ ਭੈਣਾਂ ਵੀਰ, ਆਪਾਂ ਚਲੋ ਪੰਜਾਬ ਤੱਕ ਹੀ ਗੱਲ ਸੀਮਿਤ ਰੱਖਦੇ ਹਾਂ, ਜੇ ਇਹਨਾਂ ਨੂੰ Saudi Arab ਦੇ ਵਿੱਚ ਜਾਂ ਹੋਰ ਅਰਬ ਕੰਟਰੀਜ਼ ਦੇ ਵਿੱਚ ਜਾਣ ਦਾ ਮੌਕਾ ਨਾ ਮਿਲੇ, ਤਾਂ ਹੋ ਸਕਦਾ ਵੀ ਇਹ ਬੇਰੁਜ਼ਗਾਰੀ ਦੇ ਉਸ ਆਲਮ ਦੇ ਵਿੱਚ ਪਹੁੰਚ ਜਾਣ ਜਿੱਥੇ ਕਿ ਘਰ ਦੇ ਵਿੱਚ ਭੰਗ ਭੁੱਜੇ। ਮੈਂ ਧੰਨਵਾਦੀ ਇਸ ਕਰਕੇ ਆ ਇਹਨਾਂ ਹਿੰਮਤੀ ਲੋਕਾਂ ਦਾ ਤੇ ਉਹਨਾਂ ਦੇਸ਼ਾਂ ਦਾ। ਉੱਥੇ ਭਾਵੇਂ ਘੱਟ ਪੈਸੇ ਮਿਲਦੇ ਜਾਂ ਵੱਧ ਮਿਲਦੇ ਆ, ਪਰ ਕੁਝ ਨਾ ਕੁਝ ਮਿਲਦਾ ਤਾਂ ਹੈ, ਤੇ ਉਸ ਮਿਲੇ ਦੇ ਵਿੱਚੋਂ ਇਹ ਆਪਦੇ ਪੇਕੇ ਪਿੰਡ, ਆਪਦੇ ਨਗਰ ਖੇੜੇ ਪ- ਭੇਜ ਕੇ ਤੇ ਭਾਈ ਇਹਨਾਂ ਦੀ ਪਿਛਲਿਆਂ ਦੀ ਵੀ ਜ਼ਿੰਦਗੀ ਨੂੰ ਅੱਗੇ ਤੋਂ ਅੱਗੇ ਵਧਾਉਂਦੇ ਆ ਤੇ ਆਪ ਵੀ ਉਹ ਦਿਨ ਰਾਤ ਮਿਹਨਤ ਕਰਦੇ ਆ।
ਪਰ ਕਫਾਲਾ ਸਿਸਟਮ ਜਦੋਂ ਹੁਣ ਹਟਾ ਦਿੱਤਾ ਗਿਆ, ਇਹਦੇ ਨਾਲ ਫਾਇਦਾ ਕੀ ਹੋਊਗਾ? ਇਕੱਲੇ ਪੰਜਾਬੀਆਂ ਨੂੰ ਜਾਂ ਭਾਰਤੀਆਂ ਨੂੰ ਨਹੀਂ, ਕੁੱਲ ਦੁਨੀਆ ਦੇ ਵਿੱਚ ਵਸਦੇ ਉਹ ਲੋਕ ਜਿਹੜੇ ਕਿ ਵੱਖ-ਵੱਖ ਦੇਸ਼ਾਂ ਦੇ ਨਾਗਰਿਕਾਂ ਤੇ Saudi Arab ਦੇ ਵਿੱਚ ਮਜ਼ਦੂਰੀ ਕਰਨ ਜਾਂਦੇ ਸੀ, ਕੰਮ ਕਰਨ ਜਾਂਦੇ ਸੀ, ਕਿਸੇ ਕੰਪਨੀ ਦੇ ਵੱਲੋਂ ਹਾਇਰ ਕੀਤੇ ਜਾਂਦੇ ਸੀ, ਉਹ ਬਾਅਦ ਦੇ ਵਿੱਚ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ। ਪਰ ਜਦੋਂ ਹੁਣ ਇਹ ਕਫਾਲਾ ਸਿਸਟਮ ਹਟ ਗਿਆ ਤੇ ਫਿਰ ਫਾਇਦਾ ਕੀ ਹੋਊਗਾ? ਹੁਣ ਜਿਹੜੇ ਮਜ਼ਦੂਰ ਜਾਣਗੇ, ਜਿਹੜੇ ਕਾਮੇ ਉੱਥੇ ਜਾਣਗੇ, ਉਹਨਾਂ ਨੂੰ ਆਪਣੀ ਮਰਜ਼ੀ ਦੇ ਨਾਲ ਨੌਕਰੀ ਬਦਲਣ ਦੀ ਇਜਾਜ਼ਤ ਹੋਊਗੀ। ਤੈਅਸ਼ੁਦਾ ਤਨਖਾਹ ਤੇ ਕੰਮ ਦੇ ਘੰਟਿਆਂ ਦੇ ਹਿਸਾਬ ਦੇ ਨਾਲ ਉਹ ਕੰਮ ਕਰ ਸਕਦੇ ਆ। ਜੇ ਮੰਨ ਲਓ ਦਸ ਘੰਟੇ ਕੰਮ ਕਰਨਾ, ਜੋ ਕੰਟਰੈਕਟ ਦੇ ਵਿੱਚ ਹੋਇਆ ਤੁਸੀਂ ਦਸ ਘੰਟੇ ਕਰਨਾ, ਜੇ ਗਿਆਰ੍ਹਵਾਂ ਘੰਟਾ ਕੰਮ ਕਰੋਗੇ ਫਿਰ ਤੁਹਾਨੂੰ ਓਵਰ ਟਾਈਮ ਮਿਲੂਗਾ। ਇਹ ਕਫਾਲਾ ਸਿਸਟਮ ਹਟਾਏ ਜਾਣ ਤੋਂ ਬਾਅਦ ਤੁਹਾਡੇ ਅਧਿਕਾਰਾਂ ਦੇ ਵਿੱਚ ਗੱਲ ਸ਼ਾਮਲ ਹੋਈ ਆ। ਬਿਨਾਂ ਕਫੀਲ ਦੀ ਇਜਾਜ਼ਤ ਦੇ Saudi Arab ਨੂੰ ਛੱਡ ਕੇ ਤੁਸੀਂ ਆਪਣੇ ਦੇਸ਼ ਹੁਣ ਵਾਪਸ ਆ ਸਕਦੇ ਹੋ, ਕਿਉਂਕਿ ਪਹਿਲਾਂ ਤੁਹਾਨੂੰ ਇਹ ਇਜਾਜ਼ਤ ਨਹੀਂ ਸੀ। ਮੰਨ ਲਓ ਕਿ ਤੁਸੀਂ ਗਏ ਆ Saudi Arab ਕਿਸੇ ਕੰਪਨੀ ਦੇ ਰਾਹੀਂ, ਕਫੀਲ ਨੇ ਤੁਹਾਨੂੰ ਬੁਲਾਇਆ ਤੇ ਕਫਾਲਾ ਸਿਸਟਮ ਦੇ ਤਹਿਤ ਜੇਕਰ ਤੁਸੀਂ ਤੰਗ ਹੋ ਜਾਂ ਜਿਵੇਂ ਵੀ ਹੋ, ਤੁਸੀਂ ਆਪਣੇ ਵਤਨ ਦੇ ਵਿੱਚ ਵਾਪਸ ਨਹੀਂ ਆ ਸਕਦੇ ਸੀ। ਜਦੋਂ ਉਹ ਚਾਹੂਗਾ ਜਿਹਨੇ ਬੁਲਾਇਆ ਤਾਂ ਆ ਸਕਦੇ ਸੀ, ਨਹੀਂ ਤਾਂ ਤੁਸੀਂ ਆਉਣ ਦੀ ਅਧਿਕਾਰ ਨਹੀਂ ਸੀ ਰੱਖਦੇ। ਅਗਲੀ ਗੱਲ ਇਹ ਆ ਕਿ ਹੁਣ ਜੇਕਰ ਤੁਹਾਡਾ ਉੱਥੇ Saudi Arab ਦੇ ਵਿੱਚ ਮਾਨਸਿਕ, ਆਰਥਿਕ, ਸਰੀਰਕ ਨੁਕਸਾਨ ਹੁੰਦਾ ਜਾਂ ਸ਼ੋਸ਼ਣ ਹੁੰਦਾ, ਤੁਸੀਂ ਇਹਦੇ ਖਿਲਾਫ ਸੁਣਵਾਈ ਕਰਵਾ ਸਕਦੇ ਹੋ, ਤੁਸੀਂ ਇਹਦੇ ਖਿਲਾਫ ਆਵਾਜ਼ ਚੁੱਕ ਸਕਦੇ ਹੋ, ਤੁਸੀਂ ਆਪਣੇ ਹੱਕਾਂ ਦੇ ਲਈ ਕਾਨੂੰਨੀ ਕਾਰਵਾਈ ਕਰ ਸਕਦੇ ਹੋ। ਇਹ ਸਾਰਾ ਕੁਝ ਹੁਣ ਉੱਥੇ ਕਿਉਂ ਹੋਇਆ? ਹੁਣ ਅਗਲਾ ਸਵਾਲ ਇਹ ਆ, ਅਸਲ ਦੇ ਵਿੱਚ Saudi Arab ਦੇ ਪ੍ਰਿੰਸ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਅਸੀਂ ਭਵਿੱਖ ਦੇ ਲਈ ਤੇਲ ਤੋਂ ਬਿਨਾਂ, ਕਿਉਂਕਿ ਪਹਿਲਾਂ ਤਾਂ ਉੱਥੋਂ ਦੀ ਆਰਥਿਕਤਾ ਤੇਲ ਦੇ ਉੱਤੇ ਨਿਰਭਰ ਸੀ, ਹੁਣ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੈ ਜੀ ਕਿ ਤੇਲ ਵਾਲਾ ਦੌਰ ਜਾ ਰਿਹਾ ਲਗਭਗ, ਤੇ ਆਉਂਦੇ ਸਮੇਂ ਦੇ ਵਿੱਚ ਵੱਖ-ਵੱਖ ਤਰੀਕਿਆਂ ਦੇ ਨਾਲ ਆਮਦਨ ਦੇ ਹੋਰ ਵਸੀਲੇ ਖੜੇ ਕਰਨੇ ਪੈਣਗੇ। ਉਹ ਆਮਦਨ ਦੇ ਵਸੀਲੇ ਹੋਰ ਤਾਂ ਖੜੇ ਹੋਣਗੇ ਜੇਕਰ ਦੁਨੀਆ ਭਰ ਦੇ ਵਿੱਚੋਂ ਹੋਰ ਉੱਥੇ ਮਜ਼ਦੂਰ ਆਉਣਗੇ, ਜੇਕਰ ਉੱਥੇ ਹੁਨਰਮੰਦ ਕਾਮੇ ਆਉਣਗੇ। ਹੁਨਰਮੰਦ ਕਾਮੇ ਉੱਥੇ ਓਨੀ ਵੱਡੀ ਗਿਣਤੀ 'ਚ ਨਹੀਂ ਸੀ ਜਾ ਰਹੇ ਜਿੰਨੇ ਕਿ ਚਾਹੀਦੇ ਆ। ਇਸ ਕਰਕੇ ਮਜ਼ਦੂਰਾਂ ਦੀ ਉੱਥੇ, ਕਾਮਿਆਂ ਦੀ ਉੱਥੇ, ਹੁਨਰਮੰਦਾਂ ਦੀ ਲੋੜ ਆ ਨਵੇਂ ਆਮਦਨ ਦੇ ਵਸੀਲੇ ਘੜਨ ਦੇ ਲਈ। ਤੇ ਇਹਦੇ ਨਾਲ ਹੁਣ ਜਿਹੜਾ ਕਫਾਲਾ ਸਿਸਟਮ ਬੰਦ ਕਰਕੇ ਉੱਥੋਂ ਦੇ ਪ੍ਰਿੰਸ ਦੇ ਵੱਲੋਂ ਇਹ ਗੱਲ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਕਿ ਸਾਡਾ ਮਜ਼ਦੂਰਾਂ ਦੇ ਪ੍ਰਤੀ, ਵੱਖ-ਵੱਖ ਦੇਸ਼ਾਂ ਦੇ ਵਿੱਚ ਵਸਦੇ ਕਾਮਿਆਂ ਦੇ ਪ੍ਰਤੀ, ਜਿਹੜੇ ਇੱਥੋਂ ਦੇ ਕੰਮ ਦੇ ਤਰੀਕੇ ਆ ਉਹਨਾਂ ਨੂੰ ਉਹ ਅਪਣਾ ਲੈਣ ਤੇ ਅਸੀਂ ਉਹਨਾਂ ਦੇ ਪ੍ਰਤੀ ਕਿੰਨੇ ਫਿਕਰਮੰਦ ਆ ਤੇ ਅਸੀਂ ਉਹਨਾਂ ਦੇ ਨਾਲ ਆ। ਕਰਾਊਨ ਪ੍ਰਿੰਸ ਮੁਹੰਮਦ ਬਿਨ ਸਲਮਾਨ ਦਾ ਵਿਜ਼ਨ ਵੀਹ ਸੌ ਤੀਹ Saudi Arab ਨੂੰ ਆਧੁਨਿਕ ਤੇ ਵਿਧੀਪੂਰਨ ਅਰਥ ਵਿਵਸਥਾ ਵਾਲਾ ਦੇਸ਼ ਬਣਾਉਣ ਦਾ ਇਹ ਯੋਜਨਾ ਉਹਨਾਂ ਦੀ। ਤੇ Saudi Arab ਦੀ ਅਰਥ ਵਿਵਸਥਾ ਮੁੱਖ ਤੌਰ ਦੇ ਉੱਤੇ ਤੇਲ ਦੇ ਉੱਤੇ ਨਿਰਭਰ ਸੀ, ਪਰ ਦੂਜੇ ਉਦਯੋਗਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਵਿਦੇਸ਼ੀ ਨਿਵੇਸ਼ ਤੇ ਹੁਨਰਮੰਦ ਕਾਮਿਆਂ ਨੂੰ ਆਪਣੇ ਵੱਲ ਆਕਰਸ਼ਿਤ ਕਰਨਾ ਸਮੇਂ ਦੀ ਲੋੜ ਸੀ, ਜਿਹਦੇ ਕਰਕੇ ਉੱਥੋਂ ਦੇ ਪ੍ਰਿੰਸ ਦੇ ਵੱਲੋਂ ਇਹ ਹੁਣ ਕਫਾਲਾ ਸਿਸਟਮ ਦੇ ਉੱਤੇ ਕਾਟਾ ਫੇਰ ਦਿੱਤਾ ਗਿਆ।
ਭਾਵੇਂ ਕਿ ਇਸ ਦੇਸ਼ ਨੇ ਆਪਣੀ ਲੋੜ ਦੇ ਹਿਸਾਬ ਨਾਲ ਇਹ ਸਾਰਾ ਕੁਝ ਕੀਤਾ। ਜਦੋਂ ਉੱਨੀ ਸੌ ਪੰਜਾਹ ਸੱਠ ਦੇ ਦਹਾਕੇ ਦੇ ਵਿੱਚ ਉਹਨਾਂ ਨੂੰ ਇਹ ਜਾਪਿਆ ਕਿ ਭਾਈ ਤੇਲ ਦੇ ਮਾਮਲੇ ਦੇ ਵਿੱਚ, ਤੇਲ ਕੱਢਣ ਦੇ ਮਾਮਲੇ ਦੇ ਵਿੱਚ, ਇਸ ਉਦਯੋਗ ਦੇ ਵਿੱਚ ਸਾਨੂੰ ਸਸਤੇ ਭਾਅ ਦੇ ਕਾਮਿਆਂ ਦੀ ਲੋੜ ਆ, ਉਦੋਂ ਉੱਥੇ ਕਫਾਲਾ ਸਿਸਟਮ ਸੀ। ਜਦੋਂ ਹੁਣ ਉਹ ਦੌਰ ਜਾਂਦਾ ਹੋਇਆ ਪ੍ਰਤੀਤ ਹੁੰਦਾ ਤੇ ਆਮਦਨ ਦੇ ਹੋਰ ਵਸੀਲੇ ਪੈਦਾ ਕਰਨੇ ਆ, ਹੋਰ ਉਦਯੋਗਾਂ ਨੂੰ ਉਤਸ਼ਾਹਿਤ ਕਰਨਾ ਤੇ ਅਸੀਂ ਲੋਕ ਹੋਰ ਵੀ ਲੈ ਕੇ ਆਉਣੇ ਆ, ਜਾਂ ਜਿਹੜੇ ਆਏ ਆ ਉਹਨਾਂ ਨੂੰ ਇੱਥੇ ਟਿਕੇ ਰਹਿਣ ਵਾਸਤੇ ਕਹਿਣਾ, ਤਾਂ ਫਿਰ ਉਹਨਾਂ ਦੇ ਵੱਲੋਂ ਇਹ ਕਫਾਲਾ ਸਿਸਟਮ ਹਟਾ ਦਿੱਤਾ ਗਿਆ। ਇਹਦੇ ਨਾਲ ਵਿਦੇਸ਼ਾਂ ਦੇ ਵਿੱਚੋਂ Saudi Arab ਦੇ ਵਿੱਚ ਗਏ ਹੋਏ ਲੋਕਾਂ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਰਾਹਤ ਮਿਲੀ ਆ। ਜੇਕਰ ਤੁਹਾਡਾ ਕੋਈ ਵੀ ਭੈਣ ਵੀਰ ਉੱਥੇ ਗਿਆ ਹੋਇਆ Saudi Arab ਦੇ ਵਿੱਚ, ਤਾਂ ਤੁਸੀਂ ਉਹਨੂੰ ਪੁੱਛ ਕੇ ਦੇਖ ਸਕਦੇ ਹੋ ਕਿ ਕਫਾਲਾ ਸਿਸਟਮ ਹਟਣ ਤੋਂ ਬਾਅਦ ਤੁਹਾਡੇ ਮਨ ਦੀ ਅਵਸਥਾ ਕਿਹੋ ਜਿਹੀ ਆ ਤੇ ਪਹਿਲਾਂ ਤੁਹਾਡੇ ਨਾਲ ਦੇ ਕੰਮ ਜਿਹੜੇ ਆ ਉਹਨਾਂ ਦੇ ਮਨ ਦੇ ਉੱਤੇ ਕੀ ਬੀਤਦੀ ਸੀ, ਉਹਨਾਂ ਦੇ ਨਾਲ ਕੀ ਕੁਝ ਹੋਇਆ। ਤੇ ਬਹੁਤ ਕੁਝ ਹੋਇਆ, ਇਹ ਗੱਲ ਸੱਚੀ ਆ। ਬਹੁਤ ਅਤਿਆਚਾਰ ਵੀ ਹੋਇਆ, ਇਹ ਗੱਲ ਸੱਚੀ ਆ। ਬੇਹੱਦ ਅਤਿਆਚਾਰ ਹੋਇਆ, ਇਹ ਗੱਲ ਸੱਚੀ ਆ। ਇਕੱਲੇ Saudi Arab ਦੇ ਵਿੱਚ ਨਹੀਂ, ਵੱਖ-ਵੱਖ ਅਰਬ ਕੰਟਰੀਜ਼ ਦੇ ਵਿੱਚੋਂ ਕਈ ਥਾਵਾਂ ਦੇ ਉੱਤੇ ਪੰਜਾਬੀਆਂ ਦੇ ਨਾਲ, ਸਮੁੱਚੇ ਭਾਰਤ ਵਾਸੀਆਂ ਦੇ ਨਾਲ ਅਤਿਆਚਾਰ ਹੁੰਦਾ ਰਿਹਾ। ਹੁਣ ਕਈ ਭੈਣਾਂ ਵੀਰ ਇਹ ਗੱਲ ਕਹਿੰਦੇ ਵੀ ਯਾਰ Saudi Arab ਦੇ ਵਿੱਚ, ਤੁਸੀਂ ਦੁਬਈ ਦੇ ਵਿੱਚ, ਤੁਸੀਂ ਇੱਥੇ ਕਤਰ ਦੇ ਵਿੱਚ, ਤੁਸੀਂ ਬਾਕੀ ਵੱਖ-ਵੱਖ ਦੇਸ਼ਾਂ ਦੇ ਵੱਲ ਕਿਉਂ ਜਾਂਦੇ ਆ? ਜਿਹੜੇ ਬੰਦੇ ਨੂੰ ਵੀਰੋ ਇੱਥੇ ਦਸ ਹਜ਼ਾਰ ਰੁਪਈਆ ਨਹੀਂ ਮਿਲਦਾ, ਉਹਨੂੰ ਜੇਕਰ ਉੱਥੇ ਜਾ ਕੇ ਪੱਚੀ ਤੀਹ ਹਜ਼ਾਰ ਰੁਪਈਆ ਵੀ ਮਿਲਣ ਲੱਗ ਜਾਂਦਾ, ਬੰਦਾ ਇਹ ਸਮਝਦਾ ਜੀ ਕਿ ਮੇਰੀ ਆਮਦਨ ਤਿੰਨ ਗੁਣਾ ਹੋ ਗਈ ਆ। ਹਾਂ, ਜੇ ਤੁਹਾਨੂੰ ਪੱਚੀ ਤੀਹ ਹਜ਼ਾਰ ਇੱਥੇ ਹੀ ਮਿਲਦਾ ਤੇ ਫਿਰ ਤੁਹਾਨੂੰ ਜਾਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉੱਥੇ ਪੱਚੀ ਤੀਹ ਹਜ਼ਾਰ ਦੀ ਥਾਂ ਜੇ ਤੁਸੀਂ ਚਾਲੀ ਹਜ਼ਾਰ ਵੀ ਕਮਾ ਲੈਂਦੇ ਆ, ਮੈਂ ਆਪਣੇ ਕੋਲੋਂ ਨਹੀਂ ਕਹਿੰਦਾ, ਜਿਹੜੇ ਮੇਰੇ ਉੱਥੇ ਸਾਥੀ ਵਸਦੇ ਆ ਉਹਨਾਂ ਦਾ ਇਹ ਵੇਰਵਾ, ਉਹਨਾਂ ਦੇ ਮਨ ਦੀ ਵੇਦਨਾ ਇਹ। ਉਹ ਇਹ ਗੱਲ ਕਹਿੰਦੇ ਵੀ ਜੇ ਤੁਸੀਂ ਪੱਚੀ ਤੀਹ ਹਜ਼ਾਰ ਇੱਥੇ ਕਮਾਉਂਦੇ ਆ ਤੇ ਫਿਰ ਤੁਸੀਂ ਅਰਬ ਕੰਟਰੀ ਦੇ ਵਿੱਚ ਆ ਕੇ ਮੰਨ ਲਓ ਚਾਲੀ ਹਜ਼ਾਰ ਕਮਾਉਂਦੇ ਹੋਵੋ ਤੇ ਫਿਰ ਤੁਹਾਨੂੰ ਕੋਈ ਬਹੁਤਾ ਲਾਭ ਨਹੀਂ ਆ। ਪਰ ਜੇਕਰ ਤੁਹਾਨੂੰ ਇੱਥੇ ਕੁਝ ਵੀ ਨਹੀਂ ਮਿਲਦਾ ਜਾਂ ਤੁਹਾਡੇ ਵਿੱਚ ਹੁਨਰਮੰਦੀ ਇੰਨੀ ਆ ਵੀ ਭਾਈ ਤੁਸੀਂ ਆਪਦੀ ਤਕਨੀਕ ਦੇ ਨਾਲ, ਆਪਣੀ ਇਕਾਗਰਤਾ ਦੇ ਨਾਲ ਸੱਠ ਸੱਤਰ ਅੱਸੀ ਹਜ਼ਾਰ ਰੁਪਈਏ ਤੱਕ ਵੀ ਜਾ ਸਕਦੇ ਆ, ਤੇ ਫਿਰ ਉਹਨਾਂ ਦੇ ਲਈ ਉਹ ਕੈਨੇਡਾ ਵੀ ਆ, ਉਹਨਾਂ ਲਈ ਉਹ ਅਮਰੀਕਾ ਵੀ ਆ। America, Canada, New Zealand, Australia, German, Europe ਦੀਆਂ ਹੋਰ ਕੰਟਰੀਜ਼, ਇੰਗਲੈਂਡ, ਉੱਥੇ ਜਾਣ ਦੀ ਪ੍ਰਕਿਰਿਆ ਹੋਰ ਆ, ਮਹਿੰਗੀ ਪ੍ਰਕਿਰਿਆ ਵੀ ਆ, ਇਮੀਗ੍ਰੇਸ਼ਨ ਦੀਆਂ ਪਾਲਿਸੀਜ਼ ਹੋਰ ਆ। ਪਰ ਗੱਲ ਇਹ ਜੇ ਜਿਹੜੀਆਂ ਅਰਬ ਕੰਟਰੀਜ਼ ਆ, ਉਹ ਜਿਹੜੇ ਸਧਾਰਨ ਬੰਦੇ ਆ, ਜਿਹੜੇ ਕਾਮੇ ਲੋਕ ਆ, ਉਹਨਾਂ ਵਾਸਤੇ ਕੈਨੇਡਾ ਉਹੀ ਆ, ਉਹਨਾਂ ਵਾਸਤੇ ਅਮਰੀਕਾ ਉਹੀ ਆ। ਤੇ ਤੁਸੀਂ ਕਿਸੇ ਵੀ ਪਿੰਡ ਦੇ ਵਿੱਚ ਜਾ ਕੇ ਦੇਖ ਲਓ, ਤੁਹਾਨੂੰ ਦਰਜਨਾਂ ਦੀ ਗਿਣਤੀ ਦੇ ਵਿੱਚ ਯੂ ਏ ਈ, ਤੁਹਾਨੂੰ ਕਤਰ ਦੇ ਵਿੱਚ, ਤੁਹਾਨੂੰ Saudi Arab ਦੇ ਵਿੱਚ, ਤੁਹਾਨੂੰ ਈਰਾਨ ਇਰਾਕ ਦੇ ਵਿੱਚ, ਤੁਹਾਨੂੰ ਵੱਖ-ਵੱਖ ਥਾਵਾਂ ਦੇ ਉੱਤੇ ਜਾਣ ਵਾਲੇ ਲੋਕਾਂ ਦੇ ਨਾਂ ਪਤਾ ਲੱਗ ਜਾਣੇ ਆ, ਕਿੰਨੇ ਲੋਕ ਗਏ ਪਤਾ ਲੱਗ ਜਾਣਾ। ਭਾਵੇਂ ਕਿ ਉਹ ਉੱਥੇ ਗਰਮੀ ਦੇ ਕਰਕੇ, ਉਹ ਉੱਥੋਂ ਦੀਆਂ ਪਾਲਿਸੀਜ਼ ਦੇ ਕਰਕੇ, ਉਹ ਉੱਥੋਂ ਦੇ ਨਿਯਮਾਂ ਦੇ ਕਰਕੇ, ਤੇ ਭਾਵੇਂ ਉੱਥੇ ਕਈ ਤਰ੍ਹਾਂ ਦੀਆਂ ਹੋਰ ਦਿੱਕਤਾਂ ਉਹਦੇ ਕਰਕੇ ਘੱਟ ਰੁਪਈਏ ਕਮਾਉਂਦੇ ਹੋਣ, ਪਰ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਆ ਵੀ ਇਸ ਕੰਪਨੀ ਦੇ ਵਿੱਚ ਜਿੱਥੇ ਅਸੀਂ ਕੰਮ ਕਰ ਰਹੇ ਹਾਂ, ਇੱਥੋਂ ਆਉਂਦੇ ਪੈਸੇ ਸਾਡੇ ਪਿੱਛੇ ਨੂੰ ਸਵਾਰ ਰਹੇ ਆ, ਸਾਡੇ ਪਿੰਡ ਦੇ ਵਿੱਚ, ਸਾਡੇ ਘਰ ਦੇ ਵਿੱਚ ਜਿੰਨੇ ਮੈਂਬਰ ਆ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੁਧਾਰ ਕਰ ਰਹੇ ਆ। ਸਾਰੀਆਂ ਕੰਪਨੀਆਂ ਕਿਤੇ ਵੀ ਮਾੜੀਆਂ ਨਹੀਂ।
ਅਰਬ ਕੰਟਰੀਜ਼ ਦੇ ਵਿੱਚ ਵੀ ਬਹੁਤ ਸਾਰੀਆਂ ਕੰਪਨੀਆਂ ਐਸੀਆਂ ਜਿਹੜੀਆਂ ਕਿ ਬੜੀ ਇਮਾਨਦਾਰੀ ਨਾਲ ਕੰਮ ਕਰਦੀਆਂ ਤੇ ਸਾਡੇ ਪੰਜਾਬੀਆਂ ਦਾ ਇੱਕ ਹਿੱਸਾ ਵੀਹ ਵੀਹ ਸਾਲ ਤੋਂ ਕਈ ਕੰਪਨੀਆਂ ਵਿੱਚ ਉੱਥੇ ਲਗਾਤਾਰ ਟਿਕਿਆ ਵੀ ਹੋਇਆ। ਪਰ ਕਈ ਕੰਪਨੀਆਂ ਜਿਹੜੀਆਂ ਉਹ ਬੇਈਮਾਨੀ ਵੀ ਕਰਦੀਆਂ। ਉਹ ਜਿਹੜੀਆਂ ਬੇਈਮਾਨੀ ਕਰਦੀਆਂ, ਹੁਣ ਉਹਨਾਂ ਦੀ ਬੇਈਮਾਨੀ ਦੇ ਉੱਤੇ, ਹੱਕਾਂ ਦੇ ਉੱਤੇ ਡਾਕਾ ਮਾਰਨ ਦੀ ਸੋਚ ਦੇ ਉੱਤੇ ਕਾਂਟਾ ਵੱਜ ਗਿਆ ਜਦੋਂ ਇਹ ਕਫਾਲਾ ਸਿਸਟਮ ਹਟਿਆ। ਤੁਸੀਂ ਤੁਲਨਾ ਕਰਕੇ ਦੇਖੋ, ਪਿਛਲੇ ਕੁਝ ਕੁ ਸਮੇਂ ਦੇ ਵਿੱਚ ਦੁਬਈ ਨੇ ਕਿੰਨੀ ਤਰੱਕੀ ਕੀਤੀ ਆ। ਯੂ ਏ ਈ ਦਾ ਸ਼ਹਿਰ ਆ ਦੁਬਈ। ਦੁਬਈ ਇਹ ਸ਼ਹਿਰ ਆ, ਇਹ ਕੋਈ ਕੰਟਰੀ ਨਹੀਂ ਹੈਗੀ, ਪਰ ਇਸ ਸ਼ਹਿਰ ਨੇ ਕਿੰਨੀ ਤਰੱਕੀ ਕੀਤੀ ਆ। ਤੁਸੀਂ ਐਂ ਕਰੋ ਜੀ, ਕੁਝ ਕੁ ਦਹਾਕੇ ਪਹਿਲਾਂ ਵਾਲੀ ਝਾਤ ਮਾਰੋ। ਇਹਨੂੰ ਇਸ ਕਰਕੇ ਜਾਣਦੇ ਸੀ ਵੀ ਤੇਲ ਵਾਲੀ ਨਗਰੀ ਆ, ਰੇਤ ਵਾਲੀ ਨਗਰੀ ਆ ਤੇ ਊਠਾਂ ਵਾਲੀ ਨਗਰੀ ਆ। ਪਰ ਅੱਜ ਇਹਨਾਂ ਤਿੰਨਾਂ ਗੱਲਾਂ ਨੂੰ ਪਰੇ ਕਰਕੇ ਦੇਖੋ, ਇਉਂ ਲੱਗਦਾ ਵੀ ਦੁਨੀਆ ਦਾ ਸਭ ਤੋਂ ਵੱਡਾ ਸੈਰ ਸਪਾਟੇ ਵਾਲਾ ਸ਼ਹਿਰ ਇਹ ਬਣ ਗਿਆ। ਉਸੇ ਤਰੀਕੇ ਦੇ ਨਾਲ Saudi Arab ਨੂੰ ਵਿਕਸਿਤ ਕਰਨ ਦੀ ਉੱਥੋਂ ਦੇ ਪ੍ਰਿੰਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਕੋਸ਼ਿਸ਼ ਤਾਂ ਸਫਲ ਹੋਊਗੀ ਜੇਕਰ ਲੋਕਾਂ ਦਾ ਨਜ਼ਰੀਆ Saudi Arab ਦੇ ਪ੍ਰਤੀ ਬਦਲੂਗਾ। ਉਹ ਨਜ਼ਰੀਆ ਬਦਲਣ ਦੀ ਖਾਤਰ ਇਹ ਕਫਾਲਾ ਸਿਸਟਮ ਹਟਾਇਆ ਗਿਆ। ਇਹ ਕੋਈ ਹੋਰ ਕਾਰਨ ਨਹੀਂਗਾ। ਇਹ ਨਜ਼ਰੀਆ ਬਦਲੇ ਦੁਨੀਆ ਭਰ ਦੇ ਵਿੱਚ ਵਸਦੇ ਲੋਕਾਂ ਦਾ, ਜਿਹੜੇ ਮਜ਼ਦੂਰ ਹੁਨਰਮੰਦ ਉੱਥੇ ਜਾਣਾ ਚਾਹੁੰਦੇ ਸਨ ਜਾਂ ਜਿਹੜੇ ਉੱਥੇ ਗਏ ਹਨ, ਉਹਨਾਂ ਨੂੰ ਦਿੱਕਤ ਨਾ ਆਵੇ ਤੇ ਉਹਨਾਂ ਦੇ ਵੱਲੋਂ ਜੋ ਪ੍ਰਚਾਰਿਆ ਜਾਂਦਾ ਉਹ ਪ੍ਰਚਾਰਿਆ ਨਾ ਜਾਵੇ। ਇਹਦੇ ਕਰਕੇ Saudi Arab ਦੇ ਵਿੱਚ ਇਹ ਫੈਸਲਾ ਹੋਇਆ। ਸੋ ਪੰਜਾਬੀਆਂ ਵਾਸਤੇ, ਕਿਉਂਕਿ ਅਸੀਂ ਪੰਜਾਬ ਦੀ ਪ੍ਰਤੀਨਿਧਤਾ ਕਰਦੇ ਹਾਂ, ਆਪਾਂ ਭੈਣਾਂ ਵੀਰ ਇੱਕ ਦੂਜੇ ਦੇ ਰਮਜ਼ ਨੂੰ ਜਾਣਦੇ ਹਾਂ, ਸੋ ਪੰਜਾਬੀਆਂ ਵਾਸਤੇ ਇਹ ਤਸੱਲੀ ਦੀ ਗੱਲ ਆ, ਇਹ ਖੁਸ਼ੀ ਦੀ ਗੱਲ ਆ, ਇਹ ਰਾਹਤ ਭਰੀ ਗੱਲ ਆ ਕਿ ਭਾਈ ਤੁਹਾਡੇ ਉੱਤੋਂ ਕਫਾਲਾ ਸਿਸਟਮ ਦਾ ਜੂਲਾ ਲਹਿ ਗਿਆ। ਹੁਣ ਜਿਹੜੀ ਪੰਜਾਲੀ ਪਈ ਸੀ ਇਹਦੇ ਤੋਂ ਤੁਹਾਡਾ ਖਹਿੜਾ ਛੁੱਟ ਗਿਆ। ਬਾਕੀ ਇਹ ਖਹਿੜਾ ਛੁੱਟਣ ਤੋਂ ਬਾਅਦ ਤੁਹਾਡੇ ਉੱਥੇ ਹਾਲਾਤ ਕੀ ਆ, ਜਿਹੜੇ ਤੁਹਾਡੇ ਨਾਲ ਦੇ ਭੈਣਾਂ ਵੀਰ ਆ ਉਹ ਤੁਸੀਂ ਤੁਹਾਡੇ ਕੋਲੇ ਕੀ ਆਪਦੇ ਪ੍ਰਭਾਵ ਜ਼ਾਹਰ ਕਰਦੇ ਆ, ਇਹ ਤੁਸੀਂ ਟਿੱਪਣੀਆਂ ਦੇ ਰੂਪ ਦੇ ਵਿੱਚ ਸਾਂਝਾ ਕਰ ਦਿਓ ਤਾਂ ਜੋ ਅਸੀਂ ਅਗਲੀ ਵੀਡੀਓਜ਼ ਦੇ ਵਿੱਚ ਇਹਦੇ ਬਾਰੇ ਵੀ ਜਾਣਕਾਰੀ ਸਾਂਝੀ ਕਰੀਏ। ਪਰ ਇੰਨੀ ਗੱਲ ਜ਼ਰੂਰ ਆ ਵੀ ਅੱਤਿਆਚਾਰ ਬਹੁਤ ਹੁੰਦਾ ਸੀ ਤੇ ਕਈ ਥਾਵਾਂ ਦੇ ਉੱਤੇ ਸ਼ਾਇਦ ਅੱਜ ਵੀ ਹੁੰਦਾ ਹੋਵੇ। ਜਿੰਨਾ ਅੱਤਿਆਚਾਰ ਪਹਿਲਾਂ ਹੁੰਦਾ ਸੀ ਉਹਦੇ ਵਿੱਚ ਸ਼ਾਇਦ ਕੁਝ ਹੱਦ ਤੱਕ ਕਟੌਤੀ ਵੀ ਆਈ ਹੋਵੇ, ਪਰ ਇਹ ਜਿਹੜਾ ਕਫਾਲਾ ਸਿਸਟਮ ਆ ਇਹਦੇ ਬਾਰੇ ਭਾਰਤੀ ਮੀਡੀਆ ਦੇ ਵਿੱਚ ਬਹੁਤ ਘੱਟ ਜਾਣਕਾਰੀ ਦਿੱਤੀ ਗਈ ਆ। ਜਿਹੜੇ ਇੱਥੇ ਪੰਜਾਬੀ ਬੈਠੇ ਆ, ਜਿਨ੍ਹਾਂ ਨੇ ਇਹ ਗੱਲਾਂ ਸੁਣੀਆਂ ਕਿ ਭਾਈ Saudi Arab ਦੇ ਵਿੱਚ ਤਾਂ ਯਾਰ ਪਾਸਪੋਰਟ ਜ਼ਬਤ ਕਰ ਲੈਂਦੇ ਆ, ਉੱਥੇ ਬਾਅਦ ਦੇ ਵਿੱਚ ਪਾਸਪੋਰਟ ਦਿੰਦੇ ਹੀ ਨਹੀਂ, ਵਾਪਸੀ ਲਈ ਡਾਕੂਮੈਂਟ ਕੋਈ ਹੁੰਦਾ ਹੀ ਨਹੀਂ, ਤਨਖਾਹ ਵੀ ਨਹੀਂ ਮਿਲਦੀ। ਘੱਟੋ ਘੱਟ ਮੇਰੇ ਖਿਆਲ ਵੀ ਪੈਂਤੀ ਚਾਲੀ ਤਾਂ ਜਾਣਕਾਰ ਮੇਰੇ ਐਸੇ ਆ ਜਿਨ੍ਹਾਂ ਨੇ ਮੈਨੂੰ ਇਹ ਗੱਲ ਕਹੀ ਯਾਰ ਕਿ ਅਸੀਂ ਉੱਥੇ ਫਸੇ ਬੈਠੇ ਆ, ਸਾਨੂੰ ਪੈਸੇ ਵੀ ਨਹੀਂ ਦਿੰਦੇ, ਚਾਰ ਚਾਰ ਮਹੀਨੇ ਪੈਸੇ ਨਹੀਂ ਦਿੱਤੇ, ਸਾਨੂੰ ਇਕੱਲਾ ਰੋਟੀ ਤੇ ਕੰਮ ਕਰਾਈ ਜਾਂਦੇ ਆ। ਇਹ ਕਫਾਲਾ ਸਿਸਟਮ ਨੇ ਉਹਨਾਂ ਲਈ ਰਾਹਤ ਲੈ ਕੇ ਆਉਣੀ ਆ। ਬਾਕੀ ਤੁਸੀਂ ਆਪਣੇ ਪ੍ਰਭਾਵ, ਤੁਸੀਂ ਆਪਣੀਆਂ ਜਾਣਕਾਰੀਆਂ ਜ਼ਰੂਰ ਸਾਂਝੀਆਂ ਕਰਿਓ, ਕਿਉਂਕਿ ਪੰਜਾਬੀ ਜਿੱਥੇ ਵੀ ਗਏ ਆ ਉਹਨਾਂ ਨੇ ਮਿਹਨਤ ਦੇ ਨਾਲ ਉਸ ਦੇਸ਼ ਦੀ ਤਰੱਕੀ 'ਚ ਵੀ ਯੋਗਦਾਨ ਪਾਇਆ ਤੇ ਆਪਦੇ ਪਿੱਛੇ ਜਿਹੜੇ ਵਸਦੇ ਪਰਿਵਾਰਕ ਮੈਂਬਰ ਆ ਇਹਨਾਂ ਦੀ ਕਾਮਯਾਬੀ, ਇਹਨਾਂ ਦੀ ਸੁੱਖਾਂ ਦੀ ਜ਼ਿੰਦਗੀ ਦੇ ਵਿੱਚ ਵੀ ਯੋਗਦਾਨ ਪਾਇਆ। ਸੋ ਪੰਜਾਬੀ ਜ਼ਿੰਦਾਬਾਦ ਰਹਿਣ, ਅੱਤਿਆਚਾਰ ਕਿਤੇ ਨਾ ਹੋਵੇ, ਪੈਸੇ ਕਿਤੇ ਨਾ ਮਰਨ ਤੇ ਆਜ਼ਾਦੀ ਸ਼ਖਸੀ ਜ਼ਰੂਰ ਰਵੇ ਤੇ ਮਨੁੱਖੀ ਅਧਿਕਾਰਾਂ ਦਾ ਕਿਤੇ ਉਲੰਘਣ ਨਾ ਹੋਵੇ। ਪਰ ਅਸੀਂ ਇਹ ਵੀ ਜਾਣਦੇ ਹਾਂ ਕਿ ਕਈ ਦੇਸ਼ਾਂ ਦੇ ਵਿੱਚ ਜਿੱਥੇ ਸਾਡੇ ਪੰਜਾਬੀ ਭੈਣਾਂ ਵੀਰਾਂ ਦੇ ਕਾਰੋਬਾਰ ਜਿਹੜੇ ਉਹ ਵਿਕਸਿਤ ਵੀ ਆ, ਉਹਨਾਂ ਦੇ ਵਿੱਚੋਂ ਕੁਝ ਇੱਕ ਨਵੇਂ ਗਿਆਂ ਦੇ ਪੈਸੇ ਵੀ ਮਾਰਦੇ ਆ, ਤੇ ਜਿਹੜੇ ਉੱਥੇ ਗਿਆਂ ਦੇ ਪੈਸੇ ਮਾਰਦੇ ਆ ਤੇ ਇੱਥੇ ਆ ਕੇ ਲੰਗਰ ਲਾਉਂਦੇ ਆ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਭਾਈ ਤੁਸੀਂ ਉੱਥੇ ਹੀ ਦਸਵੰਧ ਕੱਢ ਦਿਆ ਕਰੋ। ਤੁਸੀਂ ਉੱਥੇ ਹੀ ਜਿਹੜੇ ਤੁਹਾਡੇ ਕੋਲੇ ਉੱਥੇ ਮੰਨ ਲਓ ਪੰਦਰਾਂ ਡਾਲਰ ਹੋਣ ਘੰਟੇ ਦੇ, ਤੁਸੀਂ ਸੱਤਾਂ ਤੇ ਕੰਮ ਕਰਾਉਂਦੇ ਹੋ, ਅੱਤਿਆਚਾਰ ਕਰਦੇ ਹੋ, ਘੰਟੇ ਵੱਧ ਲਵਾ ਕੇ ਕਈ ਵਾਰੀ ਪੈਸੇ ਵੀ ਮਾਰ ਜਾਂਦੇ ਹੋ, ਤੇ ਇੱਥੇ ਤੁਸੀਂ ਕਹਿੰਦੇ ਜੀ ਅਸੀਂ ਬਾਬੇ ਦਾ ਸ਼ੁਕਰਾਨਾ ਕਰਨ ਆਏ ਆ। ਤੁਸੀਂ ਵੀ ਇਵੇਂ ਨਾ ਕਰਿਆ ਕਰੋ।